ਉਹਨਾਂ ਨੇ ਜਦੋਂ ਇਹ ਸ਼ੁਰੂ ਦੇ ਵਿੱਚ ਵੋਟਾਂ ਬਣਾਉਣ ਦਾ ਪ੍ਰਕਿਰਿਆ ਸ਼ੁਰੂ ਹੋਈ ਸੀ ਤੇ ਉਦੋਂ ਅਸੀਂ ਮਿਲੇ ਸੀ ਜਾ ਕੇ ਕਿ ਫੋਟੋ ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ, ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ, ਤੇ ਉਦੋਂ ਉਹ ਬਜ਼ਿੱਦ ਸੀਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ। ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ। ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਦੋਂ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਉੱਤੇ ਮੁੜ ਦੁਬਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ। ਸੋ ਉਹਦੇ ਵਿੱਚ ਹੀ ਨਹੀਂ ਸੋਧ ਕਰ ਦਿੱਤੀ ਬਹੁਤ ਵੱਡੀ, ਬਗੈਰ ਦੱਸਿਓ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ 'ਚ ਲਿਆਉਣੀ ਚਾਹੀਦੀ ਸੀ ਕਿ ਉਹਦੇ 'ਤੇ ਨਾ ਤਾਂ ਕਿਸੇ ਦੀ ਹੁਣ ਫੋਟੋ ਆ, ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮ ਜਮ੍ਹਾਂ ਕਰਾਏ ਆ। ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ ਧੜ ਬੀਐਲਓਜ਼ ਨੂੰ ਡਾਇਰੈਕਸ਼ਨ ਦੇ ਦਿੱਤੀਆਂ, ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ, ਤੇ ਉਹ ਧੜਾ ਧੜ ਵੱਖ-ਵੱਖ ਹਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ, ਤੇ ਕਈਆਂ ਦੇ ਤੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ, ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ।
ਪ੍ਰਵਾਸੀ
ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ ਸੌਰੀ ਇੱਥੇ ਪੰਜਾਬੀ ਆ, ਪੰਜਾਬ ਤੋਂ ਬਾਹਰੋਂ ਆਏ ਆ, ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਆ।
ਮੇਜਰ।
ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਕਿ ਤੁਸੀਂ ਇਹਨਾਂ ਦਾ, ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ, ਇਹ ਸਾਰੀਆਂ ਦਾ ਮੁਲਾਂਕਣ ਕਰਾਓ। ਅਸੀਂ ਵੀ ਇਤਰਾਜ਼ ਦੇ ਰਹੇ ਸਾਰੇ, ਪਰ ਇੱਕ ਜਿਹੜਾ ਐਸਜੀਪੀਸੀ ਮੈਂਬਰ ਉਹਦੇ ਹਲਕੇ 'ਚ ਤਿੰਨ ਤਿੰਨ ਸੌ ਪਿੰਡ ਆ, ਉਹ ਸਾਰਿਆਂ ਦਾ ਦੇ ਨਹੀਂ ਸਕਦਾ। ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਇਹ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ ਵੋਟਰ ਬਣਾਉਣ ਦਾ ਜਿਹੜਾ ਵੋਟਰ ਬਣਨ ਦੇ ਕਾਬਲ ਹੀ ਨਹੀਂਗਾ, ਤੇ ਜਿਹੜੇ ਵੋਟਰ ਬਣ ਗਏ ਫਿਰ ਵੋਟਰ ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ। ਸੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ ਉਹ ਤੁਹਾਡੇ ਨਾਲ ਸਾਰਾ ਇਹਨੇ ਡਿਸਕਸ ਕਰ ਕਰ ਲਿਆ। ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਧਾਮੀ ਸਾਹਿਬ, ਇੱਕ ਅਹ, ਗਿਆਨੀ ਹਰਪ੍ਰੀਤ ਸਿੰਘ ਤੇ ਕਮੇਟੀ ਬਣੀ ਸੀ, ਅੱਜ ਉਹਦਾ ਆਖਰੀ ਦਿਨ ਸੀਗਾ, ਉਹਦੇ ਬਾਬਤ ਕੀ ਕਹਿਣਾ ਚਾਹੁੰਦੇ? ਦਿਨ ਮੁਕਰਰ ਜਾਂ ਸਮਾਂ
ਉਹਦਾ ਉਹਦਾ ਸਮਾਂ ਵਧਾ ਦਿੱਤਾ ਗਿਆ
ਕਿੰਨਾ ਸਮਾਂ ਵਧਾ ਦਿੱਤਾ?
ਅੱਗੇ
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ।
ਧਾਮੀ ਸਾਹਿਬ, ਤੁਹਾਡੇ ਲਈ ਸਵਾਲ ਹੈ ਕਿ ਵਾਰ-ਵਾਰ ਸਵਾਲ ਉੱਠਦਾ ਕਿ ਸੱਤ ਮੈਂਬਰੀ ਕਮੇਟੀ ਬਣੀ ਸੀ, ਉਹਦੀ ਅਗਵਾਈ 'ਚ ਮੈਂਬਰਸ਼ਿਪ ਹੋਣੀ ਸੀ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸੁਧਾਰ ਲਹਿਰ ਵਾਲਿਆਂ ਨੂੰ ਅਕਾਲੀ ਦਲ ਦਾ ਅੰਗ ਮੰਨਿਆ ਸੀ, ਤਾਂ ਕੱਚੇ ਤੌਰ ਤੇ ਸਮੁੱਚੇ ਭਰਤੀ ਹੋਣੀ ਸੀ। ਤੁਸੀਂ ਉਹਨੂੰ ਇਗਨੋਰ ਕਰ ਰਹੇ ਹੋ ਵਾਰ-ਵਾਰ।
ਉਹਨਾਂ ਦੀ ਉਹਨਾਂ ਦੀ ਅਗਵਾਈ ਚ ਨਹੀਂ, ਉਹਨਾਂ ਦੀ ਕੱਲ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ, ਉਹਨਾਂ ਨੇ ਲੁੱਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ।
ਹਾਂਜੀ,
ਉਹ ਅੱਜ ਡਿਸਕਸ ਹੋਇਆ। ਮੈਂ ਇੱਕ ਅੱਧੇ ਦਿਨ ਚ ਇੱਕ ਦਿਨ ਚ ਉਹ ਮੀਟਿੰਗ ਸੱਦੂਗਾ ਸੱਤ ਮੈਂਬਰੀ ਦੀ।
ਪਹਿਲੀ ਮੀਟਿੰਗ ਹੋਏਗੀ ਇਹ?
ਹਾਂ, ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ।
ਮੈਂ ਨਿਗਰਾਨੀ ਕਰ
ਮੈਂ ਅੱਜ ਵੀ ਆਪ ਵੀ ਹਾਜ਼ਰ ਹਾਂ ਤੇ ਉਹ ਸੱਤ ਮੈਂਬਰੀ ਜਿਹੜੀ ਉਹਦੇ ਬਾਰੇ ਡਿਸਕਸ ਹੋਈ ਤੇ ਉਹ ਕਰਾਂਗੇ ਬੈਠ ਕੇ ਮੀਟਿੰਗ, ਮੈਂ ਸੱਦ ਲੂੰਗਾ ਆਪਣੇ ਤੌਰ ਤੇ।
ਇੱਕ ਸਰ ਦਸ ਤੁਹਾਨੂੰ ਚੀਮਾ ਸਾਹਿਬ, ਪਹਿਲਾਂ ਭਰਤੀ ਕਿੰਨੀ ਸੀ ਅਕਾਲੀ ਦਲ ਦੀ ਪਿਛਲੀ ਵਾਰੀ, ਹੁਣ ਕਿੰਨੀ ਮਤਲਬ ਸਵਾਲ?
ਹੋ ਸਕਦਾ ਮੈਂਬਰ ਵਧਾਈਏ। ਹੁਣ ਐਗਜ਼ੈਕਟ ਐਗਜ਼ੈਕਟ ਪਿਛਲੀ ਤਾਂ ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਦਾ, ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਹੈ, ਐਤਕੀ ਉਤਸ਼ਾਹ ਪਹਿਲਾਂ ਨਾਲੋਂ ਵੀ ਵੱਧ।
ਪਿਛਲੀ ਮਤਲਬ ਕਿੰਨੀ ਸੀ?
ਐਤਕੀ ਅਸੀਂ ਪੱਚੀ ਲੱਖ ਜਿਹੜੀ ਭਰਤੀ ਦਾ ਟੀਚਾ ਰੱਖਿਆ ਸੀਗਾ, ਤੇ ਮੈਂ ਤੁਹਾਨੂੰ ਐਗਜ਼ੈਕਟ ਦੱਸਿਆ ਕਿ ਚੌਵੀ ਹਜ਼ਾਰ ਚਾਰ ਸੌ ਚਾਲੀ, ਮਤਲਬ ਚੌਵੀ ਲੱਖ ਤੇ ਜਿਹੜੀ ਹੈ ਚੁਤਾਲੀ ਹਜ਼ਾਰ ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਜਾ ਚੁੱਕਿਆ, ਤੇ ਦਸ ਹਜ਼ਾਰ ਹੁਣ ਅਸੀਂ ਹੋਰ ਛਪਾਉਣ ਲੱਗੇ ਹਾਂ। ਇਸ ਕਰਕੇ ਅੰਦਾਜ਼ਨ ਪਹਿਲਾਂ ਨਾਲੋਂ ਵੱਧ ਹੋਏ।
ਚੀਮਾ ਸਾਹਿਬ, ਇੱਕ ਨਰੇਸ਼ ਯਾਦਵ ਐਮਐਲਏ ਆ ਦਿੱਲੀ ਤੋਂ, ਉਹਨਾਂ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ। ਕਹਿੰਦੇ ਜਿਹੜੇ ਕਾਰਨਾਂ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਰੋਕਣ ਲਈ, ਉਸੇ ਦੇ ਵਿੱਚ ਹੀ ਪਾਰਟੀ ਸ਼ਾਮਲ ਹੋ ਚੁੱਕੀ ਹੈ ਭ੍ਰਿਸ਼ਟਾਚਾਰ ਦੇ ਵਿੱਚ।
ਬੇ ਬੇਅਦਬੀ ਵਾਲਾ ਬੇਅਦਬੀ ਵਾਲਾ ਸੀ ਨਾ ਜੀ ਜਿਹੜਾ, ਉਹਨੇ ਹੁਣ ਕਿਹਾ ਵੀ ਆਮ ਆਦਮੀ ਪਾਰਟੀ ਭ੍ਰਿਸ਼ਟ ਪਾਰਟੀ ਵੀ ਹੈ।
ਬੇਅਦਬੀ ਵਾਲਾ
ਚਲੋ ਗੱਲ ਇਹ ਗੱਲ ਇਹ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ।
ਜ਼ਰੂਰ।
ਹਾਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੀ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਤਾਰ ਦੱਸੇ ਤੇ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਵੀ ਚੱਲ ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ। ਕਿਉਂਕਿ ਭ੍ਰਿਸ਼ਟ ਤਾਂ ਹੁਣ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹ ਜਿਹੜੇ ਇਹਨਾਂ ਨੇ ਬੜਾ ਵੱਡਾ ਭ੍ਰਿਸ਼ਟਾਚਾਰ ਕੀਤਾ, ਉੱਥੇ ਆਪਣੇ ਉਹਦੇ ਐਮਐਲਏ ਨੇ ਕਹਿ ਦਿੱਤਾ ਕੋਈ ਵੱਡੀ ਗੱਲ ਨਹੀਂ।
ਨਹੀਂ ਨਹੀਂ, ਉਹਦਾ ਉਹਦਾ ਪੂਰਾ ਜਵਾਬ ਇਹ ਹੈ, ਵੈਸੇ ਤਾਂ ਦੇ ਤਾਂ ਮੈਂ ਤਾਂ ਘੱਟ ਹੀ ਬੋਲਦਾ ਉਹਨਾਂ, ਤੁਹਾਨੂੰ ਪਤਾ ਹੈ। ਉਹਦਾ ਪੂਰਾ ਜਵਾਬ ਬੇਟਾ ਇਹ ਹੈ ਕਿ ਇੱਕ ਤਾਂ ਸੱਚ ਉਹਨੇ ਦੱਸਤਾ, ਦੂਜਾ ਸੱਚ ਜੇ ਮਲੇਰਕੋਟਲਾ ਦੱਸਦੇ ਤਾਂ ਬਹੁਤ ਭਲਾ ਪੰਜਾਬ ਦਾ ਹੋ ਜੇ, ਤੇ ਅਸੀਂ ਵੀ ਹੱਥ ਬੰਨ੍ਹਦੇ ਆ, ਮੇਰੇ ਖਿਆਲ ਉਹਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ 'ਚ ਕੈਦ ਹੋਈ ਆ ਵੀ ਨੱਬੇ ਲੱਖ ਰੁਪਈਆ ਆਇਆ, ਕਿਹਨੇ ਦਿੱਤਾ, ਕਿਉਂ ਆਇਆ, ਕਿਉਂ ਬੇਅਦਬੀਆਂ ਸ਼ੁਰੂ ਹੋਈਆਂ, ਉਹ ਵੀ ਦੱਸ ਦਿਓ। ਤਾਂ ਹੁਣ ਅਦਾਲਤ ਨੇ ਫੈਸਲਾ ਕਰਤਾ। ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ 'ਚ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਕਾਕਾ ਉਹ ਵੀ ਦੱਸ ਦੇ।